ਕਿ ਸਾਡਾ ਯੁਵਕ ਦਾ ਜਿਹੜਾ ਨੌਜਵਾਨਾਂ ਦਾ ਰੁਝਾਨ ਸੀ, ਉਹ ਕੈਨੇਡਾ ਵੱਲ, ਆਸਟ੍ਰੇਲੀਆ ਵੱਲ, ਯੂ ਐਸ ਏ ਵੱਲ ਜਾਣ ਦਾ ਬਹੁਤ ਜ਼ਿਆਦਾ ਸੀ ਔਰ ਇਹ ਉਹਨਾਂ ਦੀ ਇਕਨੋਮੀ ਤੇ ਵੀ ਇੰਨਾ ਇੰਪੈਕਟ ਪਾ ਰਿਹਾ ਸੀ। ਤੇ ਹੁਣ ਤਾਂ ਮੇਰੇ ਖਿਆਲ ਕੈਨੇਡਾ ਗਵਰਨਮੈਂਟ ਨੇ, ਆਸਟ੍ਰੇਲੀਆ ਗਵਰਨਮੈਂਟ ਨੇ ਬਹੁਤ ਜ਼ਿਆਦਾ ਬੈਨ ਲਗਾ ਦਿੱਤੇ ਹੈ, ਜੌਬਸ ਓਪਰਚੁਨਿਟੀਜ਼ ਉੱਥੇ ਬਿਲਕੁਲ ਖਤਮ ਹੋ ਗਈਆਂ। ਮੈਂ ਤਾਂ ਇਹ ਸਮਝਦਾ ਸੀ ਪਹਿਲਾਂ ਵੀ ਸਾਡੇ ਨੌਜਵਾਨਾਂ ਨੂੰ ਗੁੰਮਰਾਹ ਕੀਤਾ ਗਿਆ ਇੱਕ ਕਿਸਮ ਤੇ, ਵੀ ਇੱਕ ਇਲੂਜ਼ਨ ਕ੍ਰੀਏਟ ਕੀਤੀ ਗਈ ਉੱਥੇ, ਜਦਕਿ ਹੁਣ ਅਸੀਂ ਸੁਣ ਰਹੇ ਹਾਂ ਵੀ ਕੈਨੇਡਾ ਦੇ ਵਿੱਚ ਜੇ ਇੱਕ ਛੋਟੀ ਜਿਹੀ ਪੋਸਟ ਹੋਵੇ ਤਾਂ ਉਹਦੇ ਵਾਸਤੇ ਵੀ ਇੱਕ ਪੋਸਟ ਵਾਸਤੇ ਹਜ਼ਾਰ ਹਜ਼ਾਰ ਬੰਦੇ ਲਾਈਨਾਂ ਵਿੱਚ ਲੱਗੇ ਖੜੇ ਹੈ। ਮਤਲਬ ਕਿ ਜੋ ਹੈ ਉਹ ਤਾਂ ਸਾਡੇ ਦੇਸ਼ ਤੋਂ ਵੀ ਜ਼ਿਆਦਾ ਮਾੜੀ ਸਿਚੁਏਸ਼ਨ ਹੋ ਚੁੱਕੀ ਹੈ ਉੱਥੇ।
Good morning all of you. ਮੈਂ assistant professor Sultan Muhammad from G N Girls College, Dakala Road, Patiala ਤੋਂ, ਠੀਕ ਹੈ, ਤੇ ਮੇਰੇ ਨਾਲ ਹੈਗੇ ਆ ਪ੍ਰੋਫੈਸਰ ਸ਼ਰਵਨ ਕੁਮਾਰ ਮਦਾਨ ਜੀ, Director Academic of G N Girls College, Dakala Road, Patiala ਤੋਂ। ਤੇ ਅੱਜ ਦਾ ਸਾਡਾ ਮੁੱਖ ਵਿਸ਼ਾ ਹੈਗਾ bcom ਦਾ ਇੱਕ ਕੋਰਸ ਹੈ ਕਿ ਬੱਚਿਆਂ ਨੂੰ ਕੀ ਹੈ bcom ਕਰਨੀ ਚਾਹੀਦੀ ਹੈ ਤੇ bcom ਕਰਨ ਤੋਂ ਬਾਅਦ ਉਹ ਕਿਹੜੀ ਕਿਹੜੀ ਫੀਲਡ ਵਿੱਚ ਜਾ ਸਕਦੇ ਆ ਤੇ ਉਹਨਾਂ ਲਈ ਇਸ ਖੇਤਰ ਵਿੱਚ ਜੌਬ ਦੀਆਂ ਕਿਹੜੀਆਂ-ਕਿਹੜੀਆਂ ਓਪਰਚੁਨਿਟੀਆਂ ਹੋ ਸਕਦੀਆਂ ਤੇ ਕਿਸ-ਕਿਸ ਫੀਲਡ ਵਿੱਚ ਕੀ ਆ ਆਪਣਾ ਕਰੀਅਰ ਬਣਾ ਸਕਦੇ ਆ। ਅੱਜ ਅਸੀਂ ਇਸ ਵਿਸ਼ੇ ਤੇ ਚਰਚਾ ਕਰਾਂਗੇ ਸਰ ਜੀ ਨਾਲ। ਸਭ ਤੋਂ ਪਹਿਲਾਂ ਸਰ ਜੀ, ਮੇਰੇ ਵੱਲੋਂ ਕੀ ਹੈ ਜੀ ਆਇਆਂ ਨੂੰ, welcome ਇਸ ਪ੍ਰੋਗਰਾਮ ਦੇ ਵਿੱਚ। ਠੀਕ ਹੈ, ਤੁਸੀਂ ਆਪਣਾ ਕੀਮਤੀ ਵਕਤ ਕੱਢ ਕੇ ਇਸ ਪ੍ਰੋਗਰਾਮ ਦੇ ਵਿੱਚ ਆਏ ਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਮੇਰਾ ਸਭ ਤੋਂ ਪਹਿਲਾਂ ਅੱਜ ਦਾ ਪਹਿਲਾ ਕੁਐਸਚਨ ਹੋਏਗਾ, ਜਿਵੇਂ ਅੱਜ ਕੱਲ ਬੱਚਿਆਂ ਦਾ, ਕੁਝ ਵਿਦਿਆਰਥੀਆਂ ਦਾ ਵਿਦੇਸ਼ਾਂ ਵਿੱਚ ਜਾਣ ਦਾ ਰੁਝਾਨ ਘਟ ਗਿਆ ਜੀ, ਠੀਕ ਹੈ, ਤੇ ਉਹ ਬੱਚੇ ਘੱਟ ਖਰਚੇ ਵਿੱਚ ਗ੍ਰੈਜੂਏਸ਼ਨ ਕਰਨਾ ਚਾਹੁੰਦੇ ਆ ਤਾਂ ਕਿ ਅੱਗੇ ਜਾ ਕੇ ਉਹਨਾਂ ਨੂੰ ਇੱਥੇ ਜੌਬ ਮਿਲ ਸਕੇ। ਇਹਨਾਂ ਬਾਰੇ ਤੁਸੀਂ ਸਾਡੇ ਵਿਦਿਆਰਥੀਆਂ ਨੂੰ ਕੀ ਸੁਝਾਅ ਦਿਓਗੇ ਜੀ?
Thank you doctor ਸਾਹਿਬ। ਮੈਂ ਇਹ ਕਿਤਨੇ ਤਿੰਨ ਚਾਰ ਸਾਲਾਂ ਤੋਂ ਦੇਖ ਰਿਹਾ ਕਿ ਸਾਡਾ ਯੁਵਕ ਦਾ ਜਿਹੜਾ ਨੌਜਵਾਨਾਂ ਦਾ ਰੁਝਾਨ ਸੀ, ਉਹ ਕੈਨੇਡਾ ਵੱਲ, ਆਸਟ੍ਰੇਲੀਆ ਵੱਲ, ਯੂ ਐਸ ਏ ਵੱਲ ਜਾਣ ਦਾ ਬਹੁਤ ਜ਼ਿਆਦਾ ਸੀ ਔਰ ਇਹ ਉਹਨਾਂ ਦੀ ਇਕਨੋਮੀ ਤੇ ਵੀ ਇੰਨਾ ਇੰਪੈਕਟ ਪਾ ਰਿਹਾ ਸੀ। ਤੇ ਹੁਣ ਤਾਂ ਮੇਰੇ ਖਿਆਲ ਕੈਨੇਡਾ ਗਵਰਨਮੈਂਟ ਨੇ, ਆਸਟ੍ਰੇਲੀਆ ਗਵਰਨਮੈਂਟ ਨੇ ਬਹੁਤ ਜ਼ਿਆਦਾ ਬੈਨ ਲਗਾ ਦਿੱਤੇ ਹੈ, ਜੌਬਸ ਓਪਰਚੁਨਿਟੀਜ਼ ਉੱਥੇ ਬਿਲਕੁਲ ਖਤਮ ਹੋ ਗਈਆਂ। ਮੈਂ ਤਾਂ ਇਹ ਸਮਝਦਾ ਸੀ ਪਹਿਲਾਂ ਵੀ ਸਾਡੇ ਨੌਜਵਾਨਾਂ ਨੂੰ ਗੁੰਮਰਾਹ ਕੀਤਾ ਗਿਆ ਇੱਕ ਕਿਸਮ ਤੇ, ਵੀ ਇੱਕ ਇਲੂਜ਼ਨ ਕ੍ਰੀਏਟ ਕੀਤੀ ਗਈ ਉੱਥੇ, ਜਦਕਿ ਹੁਣ ਅਸੀਂ ਸੁਣ ਰਹੇ ਹਾਂ ਵੀ ਕੈਨੇਡਾ ਦੇ ਵਿੱਚ ਜੇ ਇੱਕ ਛੋਟੀ ਜਿਹੀ ਪੋਸਟ ਹੋਵੇ ਤਾਂ ਉਹਦੇ ਵਾਸਤੇ ਵੀ ਇੱਕ ਪੋਸਟ ਵਾਸਤੇ ਹਜ਼ਾਰ ਹਜ਼ਾਰ ਬੰਦੇ ਲਾਈਨਾਂ ਵਿੱਚ ਲੱਗੇ ਖੜੇ ਹੈ। ਮਤਲਬ ਕਿ ਜੋ ਹੈ ਉਹ ਤਾਂ ਸਾਡੇ ਦੇਸ਼ ਤੋਂ ਵੀ ਜ਼ਿਆਦਾ ਮਾੜੀ ਸਿਚੁਏਸ਼ਨ ਹੋ ਚੁੱਕੀ ਹੈ ਉੱਥੇ।
ਮੈਂ ਤਾਂ ਸ਼ੁਰੂ ਤੋਂ ਹੀ ਬੱਚਿਆਂ ਨੂੰ ਇਹ ਸੁਝਾਅ ਦਿੰਦਾ ਸੀ। ਮੈਂ ਖੁਦ ਪੈਂਤੀ ਸਾਲ ਮੋਦੀ college ਦੇ ਵਿੱਚ ਜੌਬ ਕੀਤੀ ਹੈ। ਉੱਥੋਂ ਮੈਂ as a associate professor, as a coordinator of the course retire ਹੋਇਆ commerce ਦੇ ਵਿੱਚ। ਸਾਡੇ commerce ਦੇ ਵਿੱਚ ਸਾਡੇ bcom ਕਰਕੇ ਸਾਡੇ ਬੱਚੇ ਮਤਲਬ ਕਿ ਜੋ ਹੈ ਇਤਨਾ ਜ਼ਿਆਦਾ ਕੰਮ ਕਰ ਰਹੇ ਹੈ, ਉਹ ਅਕਾਊਂਟਿੰਗ ਫੀਲਡ ਦੇ ਵਿੱਚ ਇੰਨਾ ਜ਼ਿਆਦਾ ਕੰਮ ਕਰ ਰਹੇ ਹੈ। ਸਾਡੇ ਹਰ ਸਾਲ ਪੰਦਰਾਂ ਵੀਹ ਬੱਚੇ ਤਾਂ ਇੱਥੇ ਪਟਿਆਲਾ ਪਟਿਆਲਾ ਦੇ ਵਿੱਚ ਮਤਲਬ ਕਿ ਅਕਾਊਂਟੈਂਟ, ਐਜ਼ ਏ ਅਕਾਊਂਟੈਂਟ ਉਹਨਾਂ ਨੇ ਕੋਈ ਫੁੱਲ ਟਾਈਮ ਜੌਬ ਨਹੀਂ ਹੈ, ਪਾਰਟ ਟਾਈਮ ਜੌਬਸ ਉਹਨਾਂ ਨੇ ਕਈ ਅੱਛੇ ਬਿਜ਼ਨਸ ਹਾਊਸਿਸ ਪਕੜੇ ਹੋਏ ਹੈ। ਉਹ ਜਾ ਕੇ ਉਹਨਾਂ ਦੀ ਅਕਾਊਂਟਿੰਗ ਐਂਟਰੀਆਂ ਕਰਦੇ ਹੈ ਤੇ ਨਾਲ ਆਪਣਾ ਲੱਖ ਸਵਾ ਲੱਖ ਰੁਪਇਆ ਇੱਕ ਸਾਲ ਦਾ ਕਮਾ ਰਹੇ ਹੈ। ਤਾਂ ਮੈਂ ਤਾਂ ਬੱਚਿਆਂ ਨੂੰ ਕਹਿੰਦਾ ਸੀ ਵੀ ਉੱਥੇ ਜਾ ਕੇ ਕੀ ਕੀ ਪਿਆ ਉੱਥੇ? ਇੱਕ ਇਲੂਜ਼ਨ ਹੈ, ਡਾਲਰ ਵਿੱਚ ਕਮਾਈ ਦੀ ਇਲੂਜ਼ਨ ਹੈ, ਬਟ ਉਹਨਾਂ ਨੂੰ ਇਹ ਨਹੀਂ ਪਤਾ ਵੀ ਖਰਚਾ ਵੀ ਉਹਨਾਂ ਨੇ ਡਾਲਰਾਂ ਵਿੱਚ ਹੀ ਹੋਣਾ ਹੁੰਦਾ ਹੈ। ਮੇਰੀ ਆਪਣੀ ਬੇਟੀ ਯੂ ਐਸ ਏ ਵਿੱਚ ਹੈ, ਚਲੋ ਉਹ ਤਾਂ ਵੈਲ ਸੈਟਲ ਹੈ, she is a doctor there, but ਜਿਹੜੇ ਪਲੱਸ ਟੂ ਕਰਨ ਦੇ ਬਾਅਦ ਨੱਸੇ ਜਾਂਦੇ ਸੀ ਬੱਚੇ, ਨਾ ਆਹ ਦੇਖਦੇ ਸੀ, ਨਾ ਤਾਹ ਦੇਖਦੇ ਸੀ, ਨਾ ਕਿਸੇ ਕੋਲ ਪੁੱਛਦੇ ਸੀ, ਬਸ ਉਹਨਾਂ ਦੇ ਵਾਸਤੇ ਇੱਕ ਹੁਣ ਉਹਨਾਂ ਨੂੰ ਪਤਾ ਲੱਗ ਗਿਆ ਵੀ ਉੱਥੇ ਜਾਣ ਵਿੱਚ ਕੁਝ ਨਹੀਂ ਹੈ। ਅਗਰ ਕੋਈ ਬੱਚਾ ਆਪਣੇ ਇੱਥੇ ਇੰਡੀਆ ਵਿੱਚ ਰਹਿ ਕੇ ਵੀ ਚੰਗੀ ਪੜ੍ਹਾਈ ਕਰ ਲਵੇ ਤਾਂ ਉਹਨੂੰ ਜੌਬ ਓਪਰਚੁਨਿਟੀਜ਼ ਇੱਥੇ ਵੀ ਨਹੀਂ ਅਹ, ਕੋ- ਕੋਈ ਜੌਬ ਓਪਰਚੁਨਿਟੀ ਦੀ ਕੋਈ ਘਾਟ ਨਹੀਂ ਹੈਗੀ ਹੈ। ਮੈਂ ਤੁਹਾਨੂੰ ਦੱਸਾਂ ਗੱਲ, ਮੈਂ ਤੁਹਾਨੂੰ ਦੱਸਾਂ, ਮੇਰਾ ਸਟੂਡੈਂਟ ਆਈਪੀਐਸ ਆਫੀਸਰ ਹੈ, ਉਹ ਦਿੱਲੀ ਦੇ ਵਿੱਚ ਇਕਨੋਮਿਕ ਵਿੰਗ ਦੇ ਵਿੱਚ at present he is a director there। ਉਹ ਕਹਿੰਦਾ, "ਸਰ, ਮੈਂ ਸੋਲਾਂ ਕੰਟਰੀ ਘੁੰਮਿਆ ਆ, ਜਿਹੜਾ ਸਾਡਾ ਦੇਸ਼ ਹੈ, ਇਸ ਦੇਸ਼ ਵਰਗੀ ਨਾ ਤਾਂ ਕਿਤੇ ਸੁੱਖ ਹੈ ਔਰ ਨਾ ਹੀ ਕਿਤੇ ਇਮੋਸ਼ਨਲ ਰਿਲੇਸ਼ਨਸ਼ਿਪ ਹੈ।" ਉਹ ਸਾਡੇ ਪਤਾ ਨਹੀਂ ਕਿਉਂ ਪੇਰੈਂਟਸ ਸਮਝਦੇ ਨਹੀਂ ਹੈਗੇ ਕਿ ਜੇ ਬੱਚੇ ਨੂੰ ਤੁਸੀਂ ਬਾਹਰ ਭੇਜਤਾ ਤਾਂ ਬੱਚਾ ਗਵਾਤਾ, ਤੁਸੀਂ ਇਹ ਸਮਝ ਲਓ। ਮੈਂ ਮੈਂ ਇਹ ਸਮਝਦਾ ਸੀ, ਮੇਰੀ ਇਹ ਆਪਣੀ ਸੋਚ ਸੀ ਔਰ ਮੈਂ ਇਹ ਅ, ਅੱਜ ਤੋਂ ਦਸ ਸਾਲ ਪਹਿਲਾਂ ਵੀ, ਤੇ ਹੁਣ ਮੈਂ ਇਹ ਦੇਖ ਰਿਹਾ ਵੀ ਉਹ ਸੋਚ ਬਿਲਕੁਲ ਠੀਕ ਨਿਕਲ ਰਹੀ ਹੈ। ਸਾਡੇ ਬਹੁਤ ਸਾਰੇ ਨੌਜਵਾਨ ਦੇ ਪੇਰੈਂਟਸ ਇੱਥੇ ਹੈ, ਉਹ ਉੱਥੇ ਹੈ, ਕੋਈ ਇਮੋਸ਼ਨਲ ਰਿਲੇਸ਼ਨਸ਼ਿਪ ਨਹੀਂ ਹੈ। ਉਹ ਮੇਰਾ ਸਟੂਡੈਂਟ ਨੇ ਕਹਿੰਦਾ ਸੀ, "ਸਰ, ਤੁਸੀਂ ਮੰਨੋਗੇ ਨਹੀਂ, ਕੁਝ ਕੰਟਰੀਜ਼ ਐਸੀ ਹੈ, ਹਸਬੈਂਡ ਇੱਕ ਫਲੈਟ ਰਹਿ ਰਿਹਾ ਹੈ, ਦੂਜੇ ਫਲੈਟ ਦੇ ਵਿੱਚ ਜਿਹੜਾ ਹੈ ਨਾ ਉਹ ਉਹਦੀ ਵਾਈਫ ਰਹਿ ਰਹੀ ਹੈ and they they do not have any speaking terms." ਕਿੱਦਾਂ ਦੀ ਕੰਟਰੀਜ਼ ਹੈ? ਕਿੱਥੇ ਇਮੋਸ਼ਨਸ ਹੈ? ਇਮੋਸ਼ਨ ਬੱਚਿਆਂ ਨਾਲ ਪੇਰੈਂਟਸ ਦੇ ਇਮੋਸ਼ਨ ਨਹੀਂ ਹੈ, ਹਸਬੈਂਡ ਨਾਲ ਵਾਈਫ ਦੇ ਇਮੋਸ਼ਨ ਨਹੀਂ ਹੈ, ਬੱਚਿਆਂ ਅਹ, ਬੱਚਿਆਂ ਦੇ ਨਾਲ ਜਿਹੜੇ ਬੱਚੇ ਉਹਨਾਂ ਦੇ ਉੱਥੇ ਹੈ, ਉਹਨਾਂ ਨੂੰ ਉਹਨਾਂ ਦੇ ਦਾਦਾ ਦਾਦੀ ਦਾ ਨਹੀਂ ਪਤਾ। ਮੈਂ ਕਿੱਦਾਂ ਦੇ ਰਿਲੇਸ਼ਨਸ਼ਿਪ ਆਪਾਂ ਡਿਵੈਲਪ ਕਰ ਰਹੇ ਸੀ? ਮੈਂ ਬਿਲਕੁਲ ਠੀਕ ਸਮਝਦਾ ਇਸ ਗੱਲ ਨੂੰ ਪ੍ਰੋਫੈਸਰ ਸਾਹਿਬ ਕਿ ਜੇ ਬੱਚਿਆਂ ਨੂੰ ਜੌਬ ਓਪਰਚੁਨਿਟੀਜ਼ ਉੱਥੇ ਨਹੀਂ ਮਿਲ ਰਹੀਆਂ ਤਾਂ ਇੱਥੇ ਬਹੁਤ ਜੌਬ ਓਪਰਚੁਨਿਟੀਜ਼ ਹੈ। ਤੇ ਤੁਸੀਂ ਮੈਂ ਮੈਂ ਤੁਹਾਡੇ ਨਾਲ ਹੁਣੇ ਡਿਸਕਸ ਕਰਦਾ ਸਾਰੀਆਂ ਗੱਲਾਂ। ਕੋਈ ਐਸੀ ਗੱਲ ਨਹੀਂ ਹੈਗੀ ਹੈ ਕਿ ਸਾਡੇ ਇੰਡੀਆ ਦੇ ਵਿੱਚ ਜੌਬ ਓਪਰਚੁਨਿਟੀਜ਼ ਨਹੀਂ ਹੈ, ਬਟ ਬੱਚੇ ਸਪਾਰਕ ਹੋਣਾ ਚਾਹੀਦਾ ਹੈ। ਜੇ ਪਲੱਸ ਟੂ ਦੇ ਬਾਅਦ ਐਵੇਂ ਹੀ ਅਮ, ਨਾ ਬੱਚੇ ਕੋਲ ਕੋਈ ਸਕਿੱਲ ਹੈ, ਨਾ ਬੱਚੇ ਕੋਲ ਕੋਈ ਨੌਲੇਜ ਹੈ, ਬਸ ਅ, ਤੁਸੀਂ ਆਪਣੇ ਇਧਰੋਂ ਉਧਰੋਂ ਪੈਸੇ ਇਕੱਠੇ ਕਰਕੇ ਤੇ ਉੱਧਰ ਭੇਜ ਰਹੇ ਹੋ ਤੇ ਫਿਰ ਬਾਅਦ ਵਿੱਚ ਪਛਤਾਵਾ ਹੋਵੇ। ਉਹ ਬੈਟਰ ਇਹੀ ਹੈ ਕਿ ਤੁਸੀਂ ਇੰਡੀਆ ਦੇ ਵਿੱਚ ਹੀ ਕੰਮ ਕਰੋ।
ਠੀਕ ਹੈ, ਜਿਵੇਂ ਸਰ ਨੇ ਦੱਸਿਆ ਵੀ ਆਪਣਾ ਉੱਥੇ ਬਿਲਕੁਲ ਇਹ ਗੱਲ ਬਿਲਕੁਲ ਠੀਕ ਅ, ਸਹੀ ਹੈ ਵੀ ਉੱਥੇ ਸੋਸ਼ਲ ਲਾਈਫ ਤਾਂ ਬਿਲਕੁਲ ਹੈਗੀ ਨਹੀਂ, ਠੀਕ ਹੈ। ਤੇ ਸੋਸ਼ਲ ਲਾਈਫ ਵੀ ਸਾਡੇ ਜੀਵਨ ਦਾ ਇੱਕ ਪਾਰਟ ਹੈ। ਅਸੀਂ ਸਮਾਜ ਤੋਂ ਬਿਨਾਂ ਬਿਲਕੁਲ ਲੈ- ਰਹਿ ਸਕਦੇ ਹੈਗੇ, ਠੀਕ ਹੈ। ਇਨਸਾਨ ਜੇ ਉੱਥੇ ਜਿਹੜੇ ਸਟੂਡੈਂਟ ਜਾ ਵੀ ਰਹੇ ਆ ਇੱਕ ਦੂਜੇ ਦੇ ਪਿੱਛੇ ਭੇਡ ਚਾਲ ਦੇ ਵਿੱਚ, ਉੱਥੇ ਬੰਦਾ ਕੀ ਆ, ਮਸ਼ੀਨ ਹੀ ਬਣਿਆ ਹੋਇਆ, ਠੀਕ ਹੈ। ਅ, ਜ਼ਿੰਦਗੀ ਇੱਕ ਵਾਰੀ ਮਿਲਦੀ ਹੈ, ਇਸ ਨੂੰ ਇੰਜੋਏ ਦਾ ਹੀ ਨਾਮ ਹੈ। ਦੇਖੋ, ਅ, ਜਿਵੇਂ ਸਰ ਨੇ ਦੱਸਿਆ, ਇੱਥੇ ਵੀ ਜੌਬ ਓਪਰਚੁਨਿਟੀ ਬਹੁਤ ਹੈ, ਠੀਕ ਹੈ। ਆਈਪੀਐਸ ਬਣ ਸਕਦੇ ਆ ਤੁਸੀਂ, ਅੱਛੇ ਅੱਛੇ ਫੀਲਡ ਵਿੱਚ ਜਾ ਸਕਦੇ ਆ। ਤੇ ਆਪਣੇ ਮੈਂ ਮੈਂ ਇਹੀ ਰਿਕੁਐਸਟ ਕਰਨਾ ਚਾਹੂੰਗਾ ਵੀ ਆਪਣੇ ਦੇਸ਼ ਨੂੰ ਨਾ ਛੱਡ ਕੇ ਜਾਓ, ਵੀ ਇੱਥੇ ਵੀ ਤੁਹਾਡੇ ਲਈ ਬਹੁਤ ਸਾਰਾ ਪਿਆ, ਕਿੰਨਾ ਵਿਰਸਾ ਪਿਆ, ਕਿੰਨੇ ਇਮੋਸ਼ਨਸ ਹੈ, ਹਰ ਚੀਜ਼ ਹੈਗੀ ਹੈ ਇੱਥੇ, ਠੀਕ ਹੈ। ਤਾਂ ਮੇਰਾ ਨੈਕਸਟ ਕੁਐਸਚਨ ਇਹ ਹੋਗਾ ਸਰ ਤੋਂ ਵੀ ਅਹ, ਜੋ commerce ਦਾ ਸਟੂਡੈਂਟ ਹੈ, ਅੱਗੇ ਉਹ ਬੀਐਡ ਕਰਨਾ ਚਾਹੁੰਦਾ ਹੈ, ਠੀਕ ਹੈ, ਕਿ ਉਸਨੇ ਕਿਹੜੀ ਕਿਹੜੀ ਸਬਜੈਕਟ ਪੜ੍ਹੇ ਹੋਣੇ ਚਾਹੀਦੇ ਆ ਪਲੱਸ ਟੂ ਦੇ ਵਿੱਚ? ਕਿ ਆਰਟਸ ਵਾਲਾ ਜਾਂ ਸਾਇੰਸ ਵਾਲਾ ਕੋਈ ਸਟੂਡੈਂਟ ਵੀ bcom ਕਰ ਸਕਦਾ ਹੈ ਜੀ? ਇਸ ਬਾਰੇ ਸਾਡੇ ਵਿਦਿਆਰਥੀਆਂ ਨੂੰ ਜਾਣਕਾਰੀ ਦਿਓ।
ਹਾਂ, ਸਾਡੇ ਕੋਲ ਇਸ ਤਰ੍ਹਾਂ ਦੀ ਕੁਐਰੀਜ਼ ਆਉਂਦੀ ਹੈ। ਪੇਰੈਂਟਸ ਵੀ ਕਨਫਿਊਜ਼ ਹੁੰਦੇ ਆ ਵੀ ਪਲੱਸ ਟੂ commerce ਕੀਤੀ ਹੋਵੇ ਤਾਂ ਹੀ bcom ਵਿੱਚ ਐਡਮਿਸ਼ਨ ਹੋ ਸਕਦੀ ਹੈ। ਐਦਾਂ ਦੀ ਕੋਈ ਗੱਲ ਨਹੀਂ ਹੈਗੀ ਹੈ। ਐਦਾਂ ਹੈ ਵੀ ਸਾਡੀ ਜਿਹੜੀ ਐਲੀਜੀਬਿਲਿਟੀ ਹੈ, commerce ਦੇ ਵਿੱਚ ਪਲੱਸ ਟੂ ਦੇ ਵਿੱਚ ਚਾਲੀ ਪਰਸੈਂਟ ਮਾਰਕਸ ਹੋਣ, he or she is eligible for admission in bcom in any Punjabi university, ਮਤਲਬ ਕਿ college. ਸੇਮ ਅਗਰ ਕੋਈ ਹਿਊਮੈਨਿਟੀਜ਼ ਗਰੁੱਪ ਦਾ ਹੈ, ਆਰਟਸ ਗਰੁੱਪ ਤੋਂ ਹੈਗਾ, ਤੇ ਉਹਦੇ ਕੋਲੋਂ ਮੈਥ ਤੇ ਇਕਨੋਮਿਕਸ ਹੈਗੀ ਹੈ, ਤਾਂ ਉਹਦੀ ਪੰਤਾਲੀ ਪਰਸੈਂਟ ਐਲੀਜੀਬਿਲਿਟੀ ਹੈ। ਤੇ ਜਿਹੜੇ ਅਦਰ ਸਟਰੀਮਸ ਹੈ, ਸਿੰਪਲ ਆਰਟਸ ਹੈ, ਉਹਦੇ ਕੋਲ ਮੈਥ ਤੇ ਇਕਨੋਮਿਕਸ ਨਹੀਂ ਹੈ, ਜਾਂ ਇਵਨ ਪਲੱਸ ਟੂ ਸਾਇੰਸ ਹੈ, ਉਹ ਬੱਚਾ ਵੀ ਪੰਜਾਹ ਪਰਸੈਂਟ ਅਗਰ ਉਹਦੇ ਮਾਰਕਸ ਹੈ, he or she is eligible for admission in bcom। ਸਾਡੇ ਉੱਥੇ ਮੋਦੀ college ਦੇ ਵਿੱਚ ਜਦੋਂ ਅਸੀਂ ਪੜ੍ਹਾਉਂਦੇ ਸੀ, ਸਾਇੰਸ ਤੋਂ ਬੜੇ ਸ਼ਿਫਟ ਹੋ ਕੇ ਬੱਚੇ ਪਲੱਸ ਟੂ ਤੱਕ ਸਾਇੰਸ ਕੀਤੀ ਹੈ। ਬੱਚਿਆਂ ਨੂੰ ਮਿਹਨਤ ਕਰਨ ਦੀ ਆਦਤ ਪੈ ਗਈ, ਬੱਚਾ ਸਟਰੀਮ ਚੇਂਜ ਕਰਨਾ ਚਾਹੁੰਦਾ ਹੈ, ਤੇ ਉਹਦੇ ਬਾਅਦ ਉਹਨੇ ਆ ਕੇ bcom ਕੀਤੀ, ਸੀਏ ਕੀਤੀ and they are very successful, ਕਿਉਂਕਿ ਪਲੱਸ ਟੂ ਸਾਇੰਸ ਦੇ ਬਾਅਦ ਬੱਚੇ ਜਿਹੜੇ ਆਉਂਦੇ ਹੈ, ਉਹ ਉਹਨਾਂ ਨੂੰ ਮਿਹਨਤ ਕਰਨ ਦੀ ਆਦਤ ਹੁੰਦੀ ਹੈ, ਤੇ ਜਿਤਨੀ ਉਹਨਾਂ ਨੂੰ ਮਿਹਨਤ ਕਰਨ ਦੀ ਆਦਤ ਹੁੰਦੀ ਹੈ, ਉਤਨੀ ਸਾਡੇ bcom ਵਿੱਚ ਤਾਂ ਬੜੇ ਆਰਾਮ ਨਾਲ ਉਹ ਚੱਲਦੇ ਆ। ਸਾਡੇ ਅੱਛੇ ਅੱਛੇ ਬੱਚੇ ਮਤਲਬ ਕਿ ਜੋ ਹੈ ਬੜੀ ਚੰਗੀ ਚੰਗੀ ਜਗ੍ਹਾ ਤੇ ਉਹ ਪਲੇਸਮੈਂਟ ਉਹਨਾਂ ਦੀ ਹੋਈ ਹੋਈ ਹੈ। Plus two commerce, plus two arts, plus two arts ਦੇ ਬਾਅਦ ਸਾਡੇ ਕੋਲੋਂ ਸੱਤਰ ਪਰਸੈਂਟ ਤੋਂ ਅਬਵ ਬੱਚੇ ਦੇ ਮਾਰਕਸ ਹੁੰਦੇ ਸੀ, ਸਾਡੇ ਕੋਲ ਆ ਜਾਂਦਾ ਸੀ ਬੱਚਾ ਤੇ ਅਸੀਂ ਉਹਨੂੰ ਬ੍ਰਸ਼ ਅਪ ਕਰਕੇ bcom ਕਰਾਉਂਦੇ ਸੀ ਔਰ bcom ਵਧੀਆ ਜਗ੍ਹਾ ਤੇ ਉਹਨਾਂ ਦੀ ਪਲੇਸਮੈਂਟ ਹੋਈ ਹੋਈ ਹੈ। ਮਤਲਬ ਇਹ ਗੱਲ ਨਹੀਂ ਹੈਗਾ ਕੋਈ ਜ਼ਰੂਰੀ ਨਹੀਂ ਹੈ ਕਿ ਸਾਡਾ ਸਿਰਫ ਪਲੱਸ ਟੂ commerce ਹੀ ਪੜ੍ਹੀ ਹੋਵੇ ਤੇ ਉਹੀ ਬੱਚਾ ਐਲੀਜੀਬਲ ਹੈ, ਤਾਂ ਆਰਟਸ ਤੇ commerce, ਆਰਟਸ ਸਾਇੰਸ ਵਾਲਾ ਬੱਚਾ ਵੀ ਐਲੀਜੀਬਲ ਹੈ for taking the admission in commerce.
ਠੀਕ ਹੈ ਜੀ। ਦੇਖੋ, ਅ, ਇਹ ਬਹੁਤ ਵਧੀਆ ਹੀ ਗੱਲ ਹੈਗੀ ਹੈ, ਬਹੁਤ ਹੀ ਓਪਰਚੁਨਿਟੀ ਹੈਗੀ ਆਰਟਸ ਤੇ ਸਾਇੰਸ ਦੇ ਸਟੂਡੈਂਟ ਦੇ ਲਈ, ਠੀਕ ਹੈ, ਵੀ ਉਹ ਵੀ ਦੇਖੋ bcom ਦੇ ਵਿੱਚ ਆ ਕੇ ਆਪਣਾ ਕੋਰਸ ਲੈ ਸਕਦੇ ਆ, ਅੱਗੇ ਇਸ bcom ਦੇ ਵਿੱਚ ਆ ਕੇ ਆਪਣਾ ਕਰੀਅਰ ਬਣਾ ਸਕਦੇ ਆ। ਠੀਕ ਹੈ, ਠੀਕ ਹੈ ਜੀ। ਸਰ, ਮੇਰਾ ਨੈਕਸਟ ਕੁਐਸਚਨ ਹੋਏਗਾ ਵੀ bcom ਦਾ ਜੋ ਕੋਰਸ ਹੈ, ਵਿਦਿਆਰਥੀ ਕਰਨ ਤੋਂ ਬਾਅਦ ਉਹਨਾਂ ਨੂੰ ਅੱਗੇ ਕਿਹੜੀ ਕਿਹੜੀਆਂ ਜੌਬ ਓਪਰਚੁਨਿਟੀਜ਼ ਮਿਲ ਸਕਦੀਆਂ, ਕਿਹੜੇ ਕਿਹੜੇ ਅਵਸਰ ਪ੍ਰਾਪਤ ਕਰ ਸਕਦੇ ਆ?
ਦੇਖੋ, bcom ਕਰਨ ਦੇ ਬਾਅਦ ਜੇ ਤਾਂ ਬੱਚੇ ਨੂੰ ਅੱਗੇ ਪੜਨ ਦੀ ਚਾਹ ਹੋਵੇ ਤੇ ਬੱਚੇ 'ਚ ਕੋਈ ਸਪਾਰਕ ਹੋਵੇ, ਤਾਂ he or she can go for the C A. He can he or she can go for the C F A, Chartered Financial Analysis. ਇਹਦੀ U S A 'ਚ ਬੜੀ ਡਿਮਾਂਡ ਹੈ। ਬੱਚਾ MCom ਵਿੱਚ ਵੀ ਜਾ ਸਕਦਾ ਹੈ, ਬੱਚਾ M B A ਵੀ ਕਰ ਸਕਦਾ ਹੈ।
ਹਾਂਜੀ।
ਬੜੀਆਂ ਅਪਰਚੁਨਿਟੀਜ਼ ਹੈ ਫਰਦਰ study ਦੇ ਲਈ, ਕੋਈ ਘਾਟ ਨਹੀਂ ਹੈ। ਬਟ ਅਗਰ ਕੋਈ ਬੱਚਾ bcom ਦੇ ਬਾਅਦ ਫਰਦਰ study ਨਹੀਂ ਕਰਨਾ ਚਾਹੁੰਦਾ ਜਾਂ ਫਰਦਰ study ਅਫੋਰਡ ਨਹੀਂ ਕਰ ਸਕਦਾ, ਤਾਂ ਬਹੁਤ ਸਾਰੇ ਡਿਪਲੋਮੇ ਹੈ। ਉਹ ਆਪਣੀ ਜੌਬ ਕਰਨ ਦੇ ਨਾਲ ਸੈਲਫ ਇੰਪਲਾਇਡ ਹੋ ਜੇ, ਅਕਾਊਂਟਿੰਗ ਦਾ ਕੰਮ ਸ਼ੁਰੂ ਕਰ ਦੇਵੇ, ਟੈਕਸ ਦਾ ਕੰਮ ਸ਼ੁਰੂ ਕਰ ਦੇਵੇ। ਈਵਨ ਮੈਂ ਤੁਹਾਨੂੰ ਅੱਜ ਦੱਸਦਾ, bcom ਕਰਨ ਦੇ ਬਾਅਦ person is eligible to file the income tax return. ਉਹ ਇਨਕਮ ਟੈਕਸ ਰਿਟਰਨ ਫਾਈਲ ਕਰ ਸਕਦਾ। ਸਾਡੇ bcom ਕਰਨ ਦੇ ਬਾਅਦ ਬੱਚੇ ਇੱਥੇ ਜਿੰਨੀ ਵਕੀਲਾਂ ਕੋਲ ਕੰਮ ਨਹੀਂ ਹੈ, ਉਹਨਾਂ ਨੇ ਉਹਨੇ ਕੰਮ ਉਹਨਾਂ ਕੋਲ ਹੈ ਜੀਐਸਟੀ ਦੇ ਇਨਕਮ ਟੈਕਸ ਰਿਟਰਨ ਭਰਨ ਦਾ। ਸਾਡੇ ਤੋਂ ਦੋ ਤਿੰਨ ਬੱਚੇ ਤਾਂ ਇੱਥੇ ਕੰਮ ਕਰਦੇ ਸੀ, ਹੁਣ ਉਹ ਕੈਨੇਡਾ ਚਲੇ ਗਏ, ਬਟ ਉਹਨਾਂ ਦਾ ਬੜਾ ਬੜਾ ਅੱਛਾ ਕੰਮ ਸੀ। ਤੇ ਤੁਹਾਡੇ ਕੋਲ ਜੌਬ ਓਪਰਚੁਨਿਟੀਜ਼ ਇੱਥੇ bcom ਕਰਨ ਦੇ ਬਾਅਦ ਤੁਸੀਂ ਆਪਣਾ ਸਟੇਟ ਲੈਵਲ ਦੇ ਕੰਪੀਟੀਟਿਵ ਐਗਜ਼ਾਮਸ ਹੈ, ਉਹਦੇ 'ਚ ਅਪੀਅਰ ਹੋ ਸਕਦੇ ਹੋ। ਤੁਸੀਂ ਸੈਲਫ ਇੰਪਲਾਇਡ ਹੋਣਾ ਚਾਹੁੰਦੇ ਹੋ ਤਾਂ ਆਪਣਾ ਅਕਾਊਂਟਿੰਗ ਦਾ ਕੰਮ ਸ਼ੁਰੂ ਕਰ ਸਕਦੇ ਹੋ। ਅਕਾਊਂਟਿੰਗ ਦੇ ਕੰਮ ਦੇ ਨਾਲ ਨਾਲ ਇੱਕ diploma in accounting and taxation ਹੈ, ਉਹ ਡਿਪਲੋਮਾ ਲੈ ਕੇ ਤੁਸੀਂ ਆਪਣੀ ਇਨਕਮ ਟੈਕਸ ਰਿਟਰਨ ਫਾਈਲ ਕਰਨ ਦਾ ਕੰਮ ਕਰ ਸਕਦੇ ਹੋ, ਸੈਲਫ ਇੰਪਲਾਇਡ ਹੋ ਸਕਦੇ ਹੋ। ਆਪਣਾ ਛੋਟਾ ਜਿਹਾ ਆਫਿਸ ਖੋਲੋ, ਉੱਥੇ ਇਨਕਮ ਟੈਕਸ ਰਿਟਰਨ ਫਾਈਲ ਕਰੋ, ਜੀਐਸਟੀ ਦੀ ਰਿਟਰਨ ਫਾਈਲ ਕਰੋ। ਬੜਾ ਸਿੰਪਲ ਜਿਹਾ ਪ੍ਰੋਸੀਜਰ ਹੈ, ਕੋਈ ਔਖਾ ਕੰਮ ਨਹੀਂ ਹੈ। ਕੰਪਿਊਟਰ ਬੰਦਾ ਬੱਚਾ ਸਿੱਖ ਲਵੇ ਤੇ ਨਾਲ ਥੋੜਾ ਜਿਹਾ ਅਕਾਊਂਟਿੰਗ ਅਕਾਊਂਟਿੰਗ ਤਾਂ ਉਹਨੇ bcom ਕੀਤੀ ਹੁੰਦੀ ਹੈ, ਥੋੜਾ ਜਿਹਾ ਟੈਕਸੇਸ਼ਨ ਦਾ ਕੰਮ ਸਿੱਖ ਲਵੇ, ਟੈਕਸੇਸ਼ਨ ਦਾ ਵੀ ਪੜਿਆ ਹੁੰਦਾ ਉਹਨਾਂ ਨੇ ਸਬਜੈਕਟ, ਉਹਨਾਂ ਨੂੰ ਡਿਪਲੋਮਾ ਲੈਣਾ ਕੋਈ ਔਖਾ ਕੰਮ ਨਹੀਂ ਹੁੰਦਾ।
ਹਾਂਜੀ।
ਈਵਨ ਡਿਪਲੋਮਾ ਨਹੀਂ ਮਿਲਿਆ, bcom ਦਾ ਬੱਚਾ ਵੀ ਐਲੀਜੀਬਲ ਹੈ ਫਾਰ ਅਕਾਊਂਟਿੰਗ ਐਂਡ ਟੈਕਸੇਸ਼ਨ the practice ਕਰਨ ਦੇ ਲਈ, ਉਹ ਉੱਥੇ ਵੀ ਜਾ ਸਕਦਾ ਹੈ। ਸਟੇਟ ਲੈਵਲ ਦੇ ਕੰਪੀਟੀਟਿਵ ਐਗਜ਼ਾਮਸ ਹੈ, ਬੈਂਕਸ ਦੇ ਕੰਪੀਟੀਟਿਵ ਐਗਜ਼ਾਮਸ ਹੈ, ਡਿਜੀਟਲ ਮਾਰਕੀਟਿੰਗ ਦਾ ਕੋਰਸ ਥੋੜਾ ਜਿਹਾ ਕਰਕੇ, ਅੱਜ ਕੱਲ ਡਿਜੀਟਲ ਮਾਰਕੀਟਿੰਗ ਦਾ ਜ਼ਮਾਨਾ ਹੈ, ਡਿਜੀਟਲ ਮਾਰਕੀਟਿੰਗ ਦੇ ਵਿੱਚ ਵੀ ਬੱਚਾ ਜਾ ਸਕਦਾ ਹੈ। ਔਰ ਮੈਂ ਤੁਹਾਨੂੰ ਇੱਕ ਹੋਰ ਦੱਸਦਾ ਕਿ ਜਿਹੜੇ ਆਰਟਸ ਦੇ ਬੱਚੇ ਹੈ ਜਾਂ ਸਾਇੰਸ ਦੇ ਬੱਚੇ ਹੈ, commerce ਦੇ ਬੱਚੇ ਹੈ, ਉਹਨਾਂ ਕੋਲ ਹੋਰ ਓਪਰਚੁਨਿਟੀ ਹੈ। ਬਿਜ਼ਨਸ ਹੋਟਲ ਮੈਨੇਜਮੈਂਟ ਦਾ ਕੋਰਸ ਹੈ, Bachelor of Hotel Management, Bachelor of Event Management, ਉਹਨੂੰ ਆਪਾਂ B E M ਕਹਿੰਦੇ ਆ, ਉਹਦਾ ਕੋਰਸ ਹੈ। ਬੱਚਾ ਅਗਰ ਸਪਾਰਕਿੰਗ ਵਾਲਾ ਹੈ, ਬੱਚਾ ਫਰਦਰ ਕਰ ਸਕਦਾ ਹੈ, ਅਗਰ ਮੈਟਰੋਪੋਲੀਟਨ ਸਿਟੀ ਜਾ ਸਕਦਾ ਹੈ। ਅੱਜ ਕੱਲ ਇਵੈਂਟ ਮੈਨੇਜਮੈਂਟ ਬੜਾ ਕੋ- ਕੰਮ ਚੱਲਿਆ ਹੋਇਆ ਇਵੈਂਟ ਮੈਨੇਜਮੈਂਟ ਦਾ, ਹੋਟਲ ਮੈਨੇਜਮੈਂਟ ਦਾ ਬੜਾ ਵਧੀਆ ਕੰਮ ਹੈ, ਬੈਚਲਰ ਉਹਦੀ ਵੀ ਕਰ ਸਕਦਾ ਉਹ, ਤਾਂ ਉਹਦਾ ਡਿਪਲੋਮਾ ਵੀ ਹੈਗਾ। There are so many opportunities even after BCom in the for the job as well as for further study. ਉਹਦੀ ਕੋਈ ਘਾਟ ਨਹੀਂ ਹੈ। ਇੱਕ ਬੱਚੇ ਨੂੰ ਨੌਲੇਜ ਹੋਵੇ। ਜਿਹੜਾ ਮੈਂ ਦੱਸਦਾ ਵੀ ਸਾਡੇ GN girls college ਵਿੱਚ ਮੈਂ ਇੱਕ ਮੁਹਿੰਮ ਚਲਾਈ ਹੋਈ ਹੈ ਕਿ ਜਿਹੜਾ ਬੱਚਾ ਆਏਗਾ, ਉਹਨੂੰ ਸਿਰਫ commerce ਨਹੀਂ ਕਰਾਣੀ, ਉਹਨੂੰ ਆਰਟਸ ਨਹੀਂ ਕਰਾਣੀ, ਉਹਨੂੰ ਬੀਐਡ ਨਹੀਂ ਕਰਾਣੀ, ਉਹਨੂੰ ਫਰਦਰ ਗਾਈਡ ਕਰਨਾ ਹੈ ਵੀ ਕਿਹੜੀਆਂ ਕਿਹੜੀਆਂ ਜੌਬ ਓਪਰਚੁਨਿਟੀਜ਼ ਹੈ। ਜੇ ਤੁਹਾਡਾ ਅਮ, ਹੈਗਾ ਇਸ ਤਰ੍ਹਾਂ ਦਾ ਅਮ, ਰੁਝਾਨ ਵੀ ਤੁਸੀਂ ਇਹ ਜੌਬ ਦੀ ਇਹ ਤਿਆਰੀ ਕਰੋ, ਜੇ ਤੁਸੀਂ ਫਰਦਰ study ਕਰਨੀ ਹੈ ਤਾਂ ਫਰਦਰ ਇਹ study ਤੁਹਾਡੇ ਕੋਲ ਅਵੇਲੇਬਲ ਹੈ ਔਰ ਤੁਹਾਡੇ ਕੋਲ ਸਪਾਰਕ ਹੈਗੀ ਹੈ, you go for the C A, you go for the C F A, you go for the, ਇੱਕ ਹੋਰ ਅੱਜ ਕੱਲ੍ਹ ਬੜੀ ਹੈ ਮਾਰਕੀਟ ਦੇ ਵਿੱਚ bcom ਦੇ ਬੱਚੇ ਸਟਾਕ ਮਾਰਕੀਟ ਦੇ ਵਿੱਚ। ਮੈਂ ਤੁਹਾਨੂੰ ਅੱਜ ਦੱਸਦਾ, ਪਿਛਲੇ ਕਰੋਨਾ ਦੇ ਬਾਅਦ ਘੱਟੋ ਘੱਟ ਅੱਠ ਕਰੋੜ ਲੋਕਾਂ ਨੇ ਡੀਮੈਟ ਅਕਾਊਂਟ ਖੋਲੇ ਹਨ ਔਰ ਡੀਮੈਟ ਅਕਾਊਂਟ ਸਾਡੇ bcom ਦੇ ਬੱਚੇ ਬਹੁਤ ਅੱਛੇ stock and mutual fund market ਦੇ ਵਿੱਚ ਫਸਟ ਕਲਾਸ ਕੰਮ ਕਰ ਰਹੇ ਹਨ and they are they are earning lakhs of rupees.
ਹਾਂਜੀ।
ਇਹ ਵੀ ਇਸ ਤਰ੍ਹਾਂ ਦੇ ਵੀ ਬੱਚੇ ਹੈਗੇ ਆ। ਤਾਂ ਉਹ ਤਾਂ ਡਿਪੈਂਡ ਕਰਦਾ ਤੁਹਾਡਾ ਕੀ ਇੰਟਰਸਟ ਹੈ। ਅਸੀਂ ਤੁਹਾਡਾ ਇੰਟਰਸਟ ਦੇਖਦੇ ਹਾਂ, ਅਸੀਂ ਉਸੇ ਹਿਸਾਬ ਨਾਲ ਤੁਹਾਨੂੰ ਗਾਈਡ ਕਰਨਾ। ਸਾਡਾ ਜਿਹੜਾ ਬੱਚਾ ਇੱਥੇ ਆਂਦਾ ਹੈ, ਤਾਂ ਅਸੀਂ ਉਹਨਾਂ ਨੂੰ ਇਸ ਤਰ੍ਹਾਂ ਦੇ ਹੀ ਗਾਈਡ ਕਰਦੇ ਹਾਂ ਵੀ ਤੇਰਾ ਇੰਟਰਸਟ ਕਿਹੜੇ ਪਾਸੇ ਹੈ। ਅਸੀਂ ਉਸੇ ਪਾਸੇ, ਇੰਟਰਸਟ ਵਾਲੇ ਪਾਸੇ ਉਹਨਾਂ ਨੂੰ। ਜੌਬ ਓਪਰਚੁਨਿਟੀਜ਼ ਦੀ ਕੋਈ ਕਮੀ ਨਹੀਂ ਹੈ ਕਿ ਬੱਚੇ ਥੋੜਾ ਜਿਹਾ ਵੀ ਸਪਾਰਕ ਹੈ।
ਹਾਂਜੀ, ਠੀਕ ਹੈ। ਜਿਵੇਂ ਦੇਖੋ, ਸਰ ਨੇ ਬਹੁਤ ਸਾਰੀਆਂ ਜੌਬ ਓਪਰਚੁਨਿਟੀਆਂ ਦੱਸੀਆਂ, ਜਿਵੇਂ ਤੁਸੀਂ ਡਿਜੀਟਲ ਮਾਰਕੀਟਿੰਗ ਕਰ ਸਕਦੇ ਆ, ਸਟਾਕ ਮਾਰਕੀਟਿੰਗ ਹੋ ਗਿਆ, G S T tax ਹੈ, ਟੈਕਸਸ ਬਾਰੇ, ਤੇ ਚਾਰਟਰਡ ਅਕਾਊਂਟੈਂਟ ਵੀ ਬਣ ਸਕਦੇ ਆ। ਬਹੁਤ ਸਾਰੀਆਂ ਜੌਬ ਓਪਰਚੁਨਿਟੀਆਂ ਹੈਗੀਆਂ ਇਸ ਕੋਰਸ ਦੇ ਵਿੱਚੋਂ, ਠੀਕ ਹੈ। ਤਾਂ ਇਸ ਤੋਂ ਬਾਅਦ ਕੀ ਹੈ, ਮੇਰਾ ਨੈਕਸਟ ਕੁਐਸਚਨ ਹੋਏਗਾ ਸਰ ਕਿ bcom ਕਰਨ ਤੋਂ ਬਾਅਦ ਵਿਦਿਆਰਥੀ ਬੈਂਕਿੰਗ ਸੈਕਟਰ ਜਾਂ ਇੰਸ਼ੋਰੈਂਸ ਸੈਕਟਰ ਵਿੱਚ ਵੀ ਆਪਣਾ ਕੈਰੀਅਰ ਬਣਾ ਸਕਦੇ ਆ ਜੀ ਇਹਨਾਂ ਬਾਰੇ?
ਹਾਂ, ਬੈਂਕਿੰਗ ਤੇ insurance, commerce relates to banking and insurance.
ਜੀ
ਜੇ ਅਸੀਂ commerce ਦੀ ਗੱਲ ਕਰੀਏ ਡਾਕਟਰ ਸਾਹਿਬ, ਤਾਂ ਜਿਹੜਾ commerce ਹੈ, ਅਗਰ ਉਹਨੂੰ ਡਿਫਾਈਨ ਹੀ ਕਰੀਏ ਤਾਂ commerce means business plus aids to business and aids to business means insurance and banking.
ਹਾਂ। ਜੀ।
ਇਹ ਤਾਂ ਦੋ ਮੇਜਰ ਕੰਪੋਨੈਂਟ ਹੈ ਸਾਡੇ commerce ਦੇ।
ਜੀ।
ਤਾਂ ਉਹਦੇ ਵਿੱਚ ਤਾਂ ਜੌਬ ਓਪਰਚੁਨਿਟੀਜ਼ ਹੈ ਹੀ ਹੈ ਬਿਲਕੁਲ।
ਇੰਸ਼ੋਰੈਂਸ ਏਜੰਟ ਜਿਹੜੇ ਆਪਣੇ ਬਣਦੇ ਆ, ਉਹਨਾਂ ਨੇ ਡਿਪਲੋਮਾ ਹੈ ਸਾਡੇ ਕੋਲੋਂ ਪੀਜੀਡੀਸੀਓ ਕਰਕੇ, ਤੇ ਉਹ ਇੰਸ਼ੋਰੈਂਸ ਦੇ ਕੰਪਨੀ ਦੇ ਵਿੱਚ ਵੀ ਜੌਬ ਓਪਰਚੁਨਿਟੀ ਲੈ ਸਕਦੇ ਆ। ਬੈਂਕਿੰਗ ਦੇ ਵਿੱਚ ਤਾਂ ਸਾਡੇ commerce ਨੂੰ ਹਮੇਸ਼ਾ ਹੀ ਪ੍ਰੈਫਰ ਕਰਦੇ ਆ ਬੈਂਕਿੰਗ ਵਾਲੇ ਵੀ ਸਾਡੇ ਕੋਲ ਬੀਏ ਦਾ ਬੱਚਾ ਨਾ ਹੋਵੇ, bcom ਵਾਲਾ ਬੱਚਾ ਹੋਵੇ, ਉਹਨੂੰ ਅਕਾਊਂਟਿੰਗ ਦੀ ਐਟਲੀਸਟ ਨੌਲੇਜ ਹੁੰਦੀ ਹੈ। ਤਾਂ ਜੌਬ ਓਪਰਚੁਨਿਟੀਜ਼, ਬੱਚਾ ਅਗਰ ਬੈਂਕਿੰਗ ਤੇ ਇੰਸ਼ੋਰੈਂਸ ਦੇ ਵਿੱਚ ਵੀ ਅਗਰ ਕੈਰੀਅਰ ਬਣਾਉਣਾ ਚਾਹੁੰਦਾ ਹੈ, ਉਹ ਮੈਂ ਤੁਹਾਨੂੰ ਪਹਿਲਾਂ ਦੱਸਿਆ, ਸ਼ੌਂਕ ਦੀ ਗੱਲ ਹੈ। ਜੇ ਤੁਹਾਡਾ ਸ਼ੌਂਕ ਹੈ, ਤੁਹਾਡਾ ਇੱਕ ਇੰਟਰਸਟ ਹੈਗਾ ਉਸ ਪਾਸੇ, ਤਾਂ ਤੁਸੀਂ ਉਸ ਪਾਸੇ ਵੀ ਜਾ ਸਕਦੇ ਹੋ, ਸਟਾਕ ਮਾਰਕੀਟ ਵਿੱਚ ਵੀ ਜਾ ਸਕਦੇ ਹੋ, ਆਪਣਾ ਅਕਾਊਂਟਿੰਗ ਦਾ ਕੰਮ ਵੀ ਕਰ ਸਕਦੇ ਹੋ, ਸੈਲਫ ਇੰਪਲਾਇਡ ਵੀ ਹੋ ਸਕਦੇ ਹੋ। There are so many opportunity. ਇਹੀ ਗੱਲ ਅਸੀਂ ਆਪਣੇ ਜੀਐਨ girls college ਵਿੱਚ ਬਾਰ-ਬਾਰ ਬੱਚਿਆਂ ਨੂੰ ਸਮਝਾਉਂਦੇ ਰਹਿੰਦੇ ਹਾਂ ਇੱਥੇ।
ਠੀਕ ਹੈ ਸਰ, ਠੀਕ ਹੈ ਸਰ। ਇਹ ਸਰ ਨੇ ਜਿਵੇਂ ਬੈਂਕਿੰਗ ਬਾਰੇ ਦੱਸਿਆ, ਬੈਂਕਿੰਗ ਦੇ ਵਿੱਚ ਕਾਫੀ bcom ਦਾ ਸਕੋਪ ਹੈਗਾ। ਇੰਸ਼ੋਰੈਂਸ ਕੰਪਨੀ ਦੇ ਵਿੱਚ ਵੀ ਬੈਂਕਿੰਗ ਦਾ ਕਾਫੀ, ਮਤਲਬ bcom ਦਾ ਕਾਫੀ ਸਕੋਪ ਹੈਗਾ। ਇਸ ਬਾਰੇ ਸਰ ਨੇ ਸਾਡੇ ਵਿਦਿਆਰਥੀਆਂ ਨੂੰ ਦੱਸਿਆ ਹੈਗਾ। ਠੀਕ ਹੈ, ਤਾਂ ਇਸ ਤੋਂ ਬਾਅਦ ਸਰ ਮੇਰਾ ਨੈਕਸਟ ਕੁਐਸਚਨ ਹੋਏਗਾ ਵੀ ਜੇਕਰ bcom ਦਾ ਵਿਦਿਆਰਥੀ ਅਹ, ਅੱਗੇ ਲਾਅ ਦੇ ਵਿੱਚ ਆਪਣਾ ਕਰੀਅਰ ਬਣਾਉਣਾ ਚਾਹੁੰਦਾ ਹੋਵੇ, ਕਿ ਉਹ ਐਲਐਲਬੀ ਜਾਂ ਐਲਐਲਐਮ ਇਸ ਵਿੱਚ ਵੀ ਆਪਣਾ ਕਰੀਅਰ ਬਣਾ ਸਕਦਾ ਹੈ?
ਹਾਂ, ਅ, ਜਿਹੜੇ ਐਲਐਲਬੀ ਦੇ ਦੋ ਤਰ੍ਹਾਂ ਦੇ ਕੋਰਸ ਹੈ। ਇੱਕ ਹੈ ਪਲੱਸ ਟੂ ਦੇ ਬਾਅਦ ਇੰਟੀਗ੍ਰੇਟਿਡ ਕੋਰਸ ਹੁੰਦਾ ਹੈ, ਪੰਜ ਸਾਲ ਦੀ ਉਹ ਮਤਲਬ ਕਿ ਜੋ ਹੈ ਕੋਰਸ ਹੈ। ਇੱਕ ਹੈ ਤੁਸੀਂ ਗ੍ਰੈਜੂਏਸ਼ਨ ਕਰਨ ਦੇ ਬਾਅਦ ਵੀ ਲਾਅ ਕਰ ਸਕਦੇ ਹੋ। ਸਾਡੇ ਸਟੂਡੈਂਟ ਹੈਗੇ ਆ ਇਸ ਤਰ੍ਹਾਂ ਦੇ ਵੀ, ਮੋਦੀ college ਹੈਗੇ ਸੀ, bcom ਦੇ ਬਾਅਦ ਉਹਨਾਂ ਨੇ ਐਲਐਲਬੀ ਕੀਤੀ।
ਹਾਂਜੀ
ਐਲਐਲਬੀ ਦੇ ਵਿੱਚ ਵੀ ਤੁਹਾਡੀ ਇੱਕ ਅਲੱਗ-ਅਲੱਗ ਕ੍ਰਿਮੀਨਲ, ਪਹਿਲਾ ਸਾਲ ਕਾਮਨ ਹੁੰਦਾ ਹੈ, ਅਗਲੇ ਸਾਲ ਤੁਹਾਡੀ ਸਪੈਸ਼ਲਾਈਜੇਸ਼ਨ ਹੋ ਜਾਂਦੀ ਹੈ ਕਿ ਜਾਂ ਤੁਸੀਂ ਲਾ ਕ੍ਰਿਮੀਨਲ ਐਕਟੀਵਿਟੀਜ਼ ਕਰਾਉਣਾ ਚਾਹੁੰਦੇ ਹੋ, ਕ੍ਰਿਮੀਨਲ ਲਾ ਤੁਸੀਂ ਟੈਕਸੇਸ਼ਨ ਵਿੱਚ ਕਰਨਾ ਚਾਹੁੰਦੇ ਹੋ ਜਾਂ ਸਿਵਲ ਵਿੱਚ ਕਰਨਾ ਚਾਹੁੰਦੇ ਹੋ। ਸਾਡੇ ਬੱਚਿਆਂ ਨੇ ਬਹੁਤ ਸਾਰਿਆਂ ਨੇ ਐਲਐਲਬੀ ਕਰਕੇ ਉਹਦੇ ਬਾਅਦ ਟੈਕਸੇਸ਼ਨ ਦੇ ਵਿੱਚ ਉਹਨਾਂ ਨੇ ਪ੍ਰੈਫਰ ਕੀਤਾ, ਤਾਂ ਬਹੁਤ ਸਾਰੇ ਇੱਥੇ ਪ੍ਰੈਕਟਿਸ ਕਰ ਰਹੇ ਹਨ। ਸਾਡੇ ਸਟੂਡੈਂਟ ਬਹੁਤ ਜ਼ਿਆਦਾ ਪ੍ਰੈਕਟਿਸ ਕਰ ਰਹੇ ਹਨ। ਮਤਲਬ ਕਿ ਜੋ ਹੈ ਐਲਐਲਬੀ ਵਿੱਚ bcom ਦਾ ਬੱਚਾ ਬਹੁਤ ਸਕਸੈਸਫੁਲ ਹੁੰਦਾ ਹੈ, ਇਹਦੇ 'ਚ ਕੋਈ ਦੋ ਰਾਏ ਵਾਲੀ ਗੱਲ ਨਹੀਂ ਹੁੰਦੀ।
ਹਾਂਜੀ ਹਾਂ, ਦੇਖੋ, bcom ਕਰਨ ਤੋਂ ਬਾਅਦ ਜੇਕਰ ਬੱਚੇ ਆਪਣਾ ਲਾਅ ਦੇ ਵਿੱਚ ਵੀ ਕਰੀਅਰ ਬਣਾ ਸਕਦਾ। ਦੇਖੋ, ਅਹ, ਜੋ ਐਡਵੋਕੇਟ ਹੁੰਦੇ ਆ, ਅਲੱਗ-ਅਲੱਗ ਸਟਰੀਮ ਦੇ ਹੁੰਦੇ ਆ, ਕ੍ਰਿਮੀਨਲ ਲਾਇਰ ਵੀ ਹੁੰਦੇ ਆ, ਸਿਵਲ ਲਾਇਰ ਵੀ ਹੁੰਦੇ ਆ, ਤੇ ਜਿਨ੍ਹਾਂ ਨੇ ਅੱਗੇ ਇਨਕਮ ਟੈਕਸ ਜਾਂ ਟੈਕਸਸ ਦਾ ਵੀ ਕੰਮ ਕਰਨਾ, ਉਹਨਾਂ ਲਈ ਸਭ ਤੋਂ ਜ਼ਿਆਦਾ ਹੀ ਵਧੀਆ ਐਡਵਾਂਟੇਜ ਹੋਏਗਾ ਇਹ bcom ਦਾ ਜੋ ਕੀ ਹੈ ਆਪਣਾ ਇੱਕ ਕੋਰਸ ਹੈਗਾ। ਠੀਕ ਹੈ ਸਰ, ਨੈਕਸਟ ਮੇਰਾ ਕੁਐਸਚਨ ਹੈਗਾ ਵੀ bcom ਕਰਨ ਤੋਂ ਬਾਅਦ ਵਿਦਿਆਰਥੀ ਜੇਕਰ ਉਹ ਆਪਣਾ ਕੋਈ ਬਿਜ਼ਨਸ ਜਾਂ ਕੋਈ ਟ੍ਰੇਡ ਵਪਾਰ ਕਰਨਾ ਚਾਹੁੰਦਾ ਹੋਵੇ, ਉਹ ਇਹ ਕੋਰਸ ਉਹਨਾਂ ਦਾ ਇਹ ਬਿਜ਼ਨਸ ਜਾਂ ਵਪਾਰ ਕਰਨ ਦੇ ਵਿੱਚ ਕਿੱਥੇ ਲਾਹੇਵੰਦ ਹੁੰਦਾ ਹੈ?
ਸਾਡੇ ਮੋਦੀ college ਦੇ ਵਿੱਚ ਜ਼ਿਆਦਾਤਰ ਜਿਹੜੇ ਬੱਚੇ ਆਉਂਦੇ ਸੀ ਨਾ, ਉਹ ਬਿਜ਼ਨਸਮੈਨ ਦੇ ਹੀ ਬੱਚੇ ਹੁੰਦੇ ਸੀ।
ਠੀਕ ਹੈ ਜੀ।
ਉਹ ਕਈ ਵਾਰੀ ਕਲਾਸ ਨਹੀਂ ਅਟੈਂਡ ਕਰਦੇ ਸੀ, ਕਹਿੰਦੇ ਅਸੀਂ ਤਾਂ ਬਿਜ਼ਨਸ ਕਰਨਾ ਹੈ। ਫਿਰ ਅਸੀਂ ਉਹਨੂੰ ਸਮਝਾਉਂਦੇ ਸੀ ਵੀ ਜੇ ਤੁਸੀਂ commerce ਕੀਤੀ ਹੋਈ ਹੈ ਨਾ, ਜੇ ਕੋਈ ਇੰਸਪੈਕਟਰ ਆ ਜਾਂਦਾ ਹੈ ਤਾਂ you are able to do the ਮਤਲਬ ਕਿ ਜੋ ਹੈ ਕਨਵਰਸੇਸ਼ਨ ਵਿਦ ਹਿਮ।
ਹਾਂਜੀ
ਜੇ ਕੋਈ ਇਨਕਮ ਟੈਕਸ ਦਾ ਬੰਦਾ, ਜੀਐਸਟੀ ਦਾ ਬੰਦਾ, ਤੁਸੀਂ ਪੜ੍ਹੀ ਹੋਈ ਹੈ ਲਾ, ਠੀਕ ਹੈ, ਅਕਾਊਂਟਿੰਗ ਦਾ ਬੰਦਾ ਆ ਜਾਂਦਾ ਤੇ ਤੁਹਾਡੇ ਅਕਾਊਂਟਸ ਇਸ ਤਰ੍ਹਾਂ ਇਸ ਤਰ੍ਹਾਂ ਹੈ, ਗਲਤ ਹੈ, ਤਾਂ ਐਟਲੀਸਟ ਤੁਸੀਂ ਕਨਵਰਸੇਸ਼ਨ ਕਰ ਸਕਦੇ ਹੋ। ਤਾਂ ਇਹ ਨਹੀਂ ਹੈ ਵੀ ਸਾਡੀ bcom ਵਾਲਾ ਬੱਚਾ ਸਾਡਾ ਇਤਨਾ ਅਸੀਂ ਉਹਨੂੰ ਪ੍ਰੋਫੈਸ਼ਨਲ ਬਣਾ ਦਿੰਦੇ ਹਾਂ, ਉਹਨੂੰ ਐਫੀਸ਼ੀਐਂਟ ਬਣਾ ਦਿੰਦੇ ਹਾਂ ਕਿ ਉਹ ਇਸ ਤਰ੍ਹਾਂ ਮਾਰ ਨਹੀਂ ਖਾਂਦਾ। ਜਿਹੜੀ ਇੰਸਪੈਕਟਰੀ ਰਾਜ ਹੈਗਾ, ਉਹਦੇ ਵਿੱਚ ਉਹ ਮਾਰ ਨਹੀਂ ਖਾਏਗਾ। ਉਹ ਇੰਸਪੈਕਟਰ ਵੀ ਸੋਚੇਗਾ ਵੀ ਇਹਨੇ commerce ਕੀਤੀ ਹੋਈ ਹੈ, ਇਹਨੂੰ ਪਤਾ ਹੈ ਸਾਰੀ ਗੱਲਾਂ ਦਾ। ਇੱਕ ਦੂਜਾ, ਡੈਫੀਨਿਟਲੀ ਸਾਡੀ commerce ਦੇ ਵਿੱਚ ਮੈਨੇਜਮੈਂਟ ਇੱਕ ਕੰਪੋਨੈਂਟ ਹੈ ਕਿ how to manage the things। ਤਾਂ ਨੈਚੁਰਲੀ ਹੈ, ਜਿਹੜਾ ਬਿਜ਼ਨਸ ਦੇ ਵਿੱਚ ਕਿਸੇ ਜ਼ਮਾਨੇ 'ਚ ਇਹ ਕਿਹਾ ਜਾਂਦਾ ਸੀ ਕਿ ਜਿਹੜਾ ਬਿਜ਼ਨਸ ਹੈ ਨਾ, ਉਹ ਅੱਜਕੱਲ ਪ੍ਰੋਫੈਸ਼ਨ ਬਣ ਚੁੱਕਿਆ ਔਰ ਉਹਦੇ ਵਿੱਚ ਤੁਹਾਨੂੰ ਪ੍ਰੋਫੈਸ਼ਨਲ ਸਕਿੱਲ ਜਿਹੜੀ ਹੈ ਨਾ, ਅਸੀਂ ਐਮਬੀਏ ਦਾ ਕੋਰਸ ਕਿਆ ਹੈ? ਐਮਬੀਏ ਕੋਰਸ ਇਹੀ ਹੈ ਕਿ ਤੁਸੀਂ ਬਿਜ਼ਨਸ ਨੂੰ ਅਗਰ ਆਪਣਾ ਬਿਜ਼ਨਸ ਚਲਾਉਣਾ ਚਾਹੁੰਦੇ ਹੋ, ਬਿਜ਼ਨਸ ਕਰਨਾ ਚਾਹੁੰਦੇ ਹੋ, ਤਾਂ ਬਿਜ਼ਨਸ ਕਿਆ ਟੈਕਨੀਕਸ ਹੈ ਕਿ ਉਹ ਕਿਵੇਂ ਮੈਨੇਜ ਕੀਤਾ ਜਾਵੇ, ਕਿਵੇਂ ਗਵਰਨਮੈਂਟ ਦੇ ਨਾਲ ਡੀਲ ਕੀਤਾ ਜਾਵੇ, ਉਹ ਸਾਰੀਆਂ ਗੱਲਾਂ ਅਸੀਂ ਮੈਨੇਜਮੈਂਟ ਦੇ ਵਿੱਚ ਸਿਖਾਉਂਦੇ ਹਾਂ। commerce ਵਿੱਚ ਵੀ ਆਉਂਦੇ ਹੈ, ਅੱਗੇ ਐਮਬੀਏ ਵਿੱਚ ਵੀ ਆਉਂਦੀ ਹੈ। ਸਾਡਾ ਮੈਨੇਜਮੈਂਟ ਦਾ ਕੋਰਸ ਵੀ ਕੰਪੋਨੈਂਟ ਹੈਗਾ ਸਾਡੀ commerce ਦਾ। ਮੈਨੇਜਮੈਂਟ, ਲਾ ਐਂਡ ਅਕਾਊਂਟਿੰਗ, ਇਹ ਤਿੰਨ ਕੰਪੋਨੈਂਟ ਹੁੰਦੇ ਆ commerce ਦੇ ਮੇਨ। ਇੱਕ ਲਾ ਦੇ ਪੇਪਰ, ਚਾਹੇ ਉਹ ਬਿਜ਼ਨਸ ਲਾ ਹੋਵੇ, ਚਾਹੇ ਉਹ ਕੰਪਨੀ ਲਾ ਹੋਵੇ, ਚਾਹੇ ਉਹ ਇਨਕਮ ਟੈਕਸ ਲਾ ਤੇ ਇਨਡਾਇਰੈਕਟ ਟੈਕਸ ਜੀਐਸਟੀ ਹੋਵੇ। ਦੂਜਾ ਕੰਪੋਨੈਂਟ ਹੁੰਦਾ ਸਾਡਾ ਕੰਮ ਮੈਨੇਜਮੈਂਟ ਦਾ ਕਿ how to manage the things, manage the business also, manage other things also। ਉਹ ਜਿਹੜੀ ਮੋਟੀਵੇਸ਼ਨਲ ਥਿਊਰੀ ਕਿਆ ਹੈ, ਲੀਡਰਸ਼ਿਪ ਥਿਊਰੀ ਕਿਆ ਹੈ, ਅਸੀਂ ਇਹ ਸਭ ਥਿਊਰੀਆਂ ਪੜ੍ਹਾਉਂਦੇ ਹਾਂ ਉਹਨਾਂ ਦੇ ਵਿੱਚ ਕਿ ਮੋਟੀਵੇਟ ਕਿਵੇਂ ਕਰੀਦਾ ਆਪਣੇ EMPLOYEES ਨੂੰ ਤੇ ਲੀਡ ਕਿਵੇਂ ਲਈਦੀ ਹੈ ਬਿਜ਼ਨਸ ਦੇ ਵਿੱਚ। ਇਹ ਗੱਲਾਂ ਸਾਰੀਆਂ ਪੜ੍ਹਾਉਂਦੇ ਹਾਂ। ਅਕਾਊਂਟਿੰਗ ਦਾ ਸਾਡਾ ਹੈ ਹੀ ਹੈ, ਅਕਾਊਂਟਿੰਗ ਦਾ ਮੇਨ ਸਬਜੈਕਟ ਹੁੰਦਾ ਹੀ ਹੁੰਦਾ ਸਾਡੇ commerce ਦੇ ਵਿੱਚ।
ਹਾਂ, ਠੀਕ ਹੈ ਸਰ। ਦੇਖੋ, ਅਹ ਜਿਵੇਂ ਵਿਦਿਆਰਥੀਆਂ ਨੂੰ ਪਤਾ ਹੀ ਹੈ ਵੀ bcom ਕਰਨ ਤੋਂ ਬਾਅਦ ਤੁਸੀਂ ਬਿਜ਼ਨਸ ਵੀ ਅੱਛਾ ਕਰ ਸਕਦੇ ਹੋ, ਤੁਹਾਨੂੰ ਨੌਲੇਜ ਹੋ ਜਾਏਗੀ ਇਸ ਚੀਜ਼ ਦੀ, ਠੀਕ ਹੈ, ਤੇ ਇਹਦੇ ਲਈ ਵੀ ਕਾਫੀ ਲਾਹੇਵੰਦ ਹੈਗਾ bcom ਦਾ ਕੋਰਸ। ਠੀਕ ਹੈ ਸਰ, ਨੈਕਸਟ ਮੇਰਾ ਕੁਐਸਚਨ ਇਹ ਹੈਗਾ ਹੈ ਵੀ ਜੇਕਰ bcom ਵਾਲੇ ਵਿਦਿਆਰਥੀ ਅੱਗੇ ਆਪਣਾ ਸਿੱਖਿਆ ਦੇ ਖੇਤਰ ਦੇ ਵਿੱਚ ਆ ਕੇ ਆਪਣਾ ਕਰੀਅਰ ਬਣਾਉਣਾ ਚਾਹੁੰਦੇ ਆ, ਠੀਕ ਹੈ, ਇਸ ਬਾਰੇ ਤੁਸੀਂ ਕੀ ਸੁਝਾਅ ਦਿਓਗੇ ਉਹਨਾਂ ਨੂੰ?
ਬਹੁਤ ਸਾਰੇ ਸਟੂਡੈਂਟ ਐਸੇ ਹੈ ਮੇਰੇ, bcom ਦੇ ਬਾਅਦ ਉਹਨਾਂ ਨੇ ਐਮਕਾਮ ਕੀਤੀ, ਸਾਡੇ ਕੋਲ ਆਏ, "ਸਰ, ਨੈਟ ਨਹੀਂ ਕਲੀਅਰ ਹੋ ਰਿਹਾ।" ਮੈਂ ਕਿਹਾ, ਚੁੱਪ ਕਰਕੇ ਬੀਐਡ ਕਰ ਲਓ। ਬੀਐਡ ਕਰਨ ਦੇ ਬਾਅਦ ਮੈਂ ਤੁਹਾਨੂੰ ਦੱਸਾਂ ਕਿ ਕੋਈ ਜ਼ਰੂਰੀ ਨਹੀਂ ਹੈ ਕਿ ਆਪਾਂ ਨੇ ਗਵਰਨਮੈਂਟ ਜੌਬ ਵਾਸਤੇ ਹੀ ਭੱਜਣਾ ਹੈ। ਬਹੁਤ ਅੱਛੇ ਸਕੂਲਸ ਹੈ, ਉਹ ਅੱਛਾ ਪੇ ਕਰ ਦਿੰਦੇ ਹੈ, ਬਟ ਉਹ ਬੀਐਡ ਜ਼ਰੂਰ ਮੰਗਦੇ ਹੈ। ਐਸੇ ਸਟੂਡੈਂਟ ਵੀ ਹੈ ਸਾਡੀ ਲੇਡੀਜ਼, ਸਾਡੀਆਂ ਕ- ਕੁੜੀਆਂ ਹੁੰਦੀਆਂ ਸੀ, ਉਹਨਾਂ ਨੂੰ ਨਾਲ ਉਹ ਐਮਕਾਮ ਕਰਦੀਆਂ ਸੀ, ਨਾਲ ਬੀਐਡ ਕਰ ਲੈਂਦੀਆਂ ਸੀ।
ਕੋਰਸਪੋਂਡੈਂਸ ਵੀ ਉਹਨਾਂ ਨੇ ਐਮਕਾਮ ਕਰ ਲਈ, ਨਾਲ ਇਧਰੋਂ ਬੀਐਡ ਕਰ ਲਈ ਤੇ ਉੱਥੇ ਬੜੇ ਅੱਛੇ ਬੁੱਢਾ ਬਿਲਡਰ ਲੱਗੇ ਹੋਏ ਆ। ਸਿਹਤ ਪੀਟਰ ਦੇ ਵਿੱਚ ਸਾਡੇ ਸਟੂਡੈਂਟ ਲੱਗੀ ਹੋਈ ਹੈ, ਇੱਕ ਦੋ ਕਾਲਜਾਂ ਸਕੂਲਾਂ ਦੇ ਵਿੱਚ ਪ੍ਰਿੰਸੀਪਲ ਵੀ ਲੱਗੇ ਹੋਏ ਆ। ਤਾਂ ਉਹ ਦੇਖੋ, ਜਾਂ ਤਾਂ ਤੁਸੀਂ ਨੈਟ ਪਾਸ ਕਰ ਲਓ, ਫਿਰ ਤਾਂ ਐਲੀਜੀਬਲ ਹੋ ਫਾਰ college ਲੈਕਚਰਰ। ਜੇ ਉਹ ਨਹੀਂ ਪਾਸ ਕਰ ਸਕਦੇ, ਔਖਾ ਲੱਗ ਰਿਹਾ ਹੈ, ਤਾਂ ਬੀਐਡ ਜ਼ਰੂਰ ਨਾਲ ਕਰ ਲਓ। ਜੇ ਅਗਰ ਤੁਸੀਂ ਐਮਕਾਮ ਕੀਤੀ ਹੈ ਤਾਂ ਕਿਤੇ ਨਾ ਕਿਤੇ ਤੁਹਾਨੂੰ ਅਪਰਚੁਨਿਟੀ ਜ਼ਰੂਰ ਮਿਲੇਗੀ। ਇਹ ਡੈਫੀਨਿਟ, ਇਹ ਮੈਂ ਸ਼ੋਰ ਹੈ ਇਸ ਗੱਲ ਦਾ। ਔਰ ਖਾਸ ਕਰਕੇ ਲੜਕੀਆਂ ਵਾਸਤੇ ਤਾਂ ਬੀਐਡ, ਅੱਜ ਤੁਸੀਂ ਇੱਥੇ ਹੋ, ਕੱਲ ਮੈਰਿਜ ਹੋ ਕੇ ਕਿਤੇ ਹੋਰ ਜਗ੍ਹਾ ਤੇ ਜਾਂਦੇ ਹੋ, ਤਾਂ ਤੁਹਾਡੇ ਕੋਲ ਇੱਕ ਐਲੀਜੀਬਿਲਿਟੀ ਹੈ ਫਾਰ ਜੌਬ। ਔਰ ਉਹ ਮੇਰੇ ਹਿਸਾਬ ਨਾਲ ਲੇਡੀਜ਼ ਵਾਸਤੇ ਟੀਚਿੰਗ ਜੌਬ ਸਭ ਤੋਂ ਈਜ਼ੀ ਜੌਬ ਹੈ, ਸਭ ਤੋਂ ਆਰਾਮਦਾਇਕ ਨੌਕਰੀ ਹੈ, ਪ੍ਰੋਵਾਈਡਡ ਤੁਹਾਡਾ ਇੰਟਰਸਟ ਉਸ ਪਾਸੇ ਹੋਵੇ ਤਾਂ।
ਠੀਕ ਹੈ। ਤੇ ਜਿਵੇਂ ਸਰ ਤੁਸੀਂ ਦੱਸਿਆ ਵੀ ਬੀਐਡ ਕਰ ਲੈਣੀ ਚਾਹੀਦੀ ਹੈ bcom ਤੋਂ ਬਾਅਦ ਸਿੱਖਿਆ ਦੇ ਖੇਤਰ, ਜੇ ਤੁਹਾਡਾ ਯੂਜੀਸੀ ਨੈਟ ਨਹੀਂ ਹੋ ਰਿਹਾ, ਅੱਗੇ ਤੁਸੀਂ ਨੈਟ ਦੀ ਫੀਲਡ ਵਿੱਚ ਨਹੀਂ ਜਾਣਾ ਚਾਹੁੰਦੇ, ਠੀਕ ਹੈ। ਇਸ ਤੋਂ ਬਾਅਦ ਸਰ ਮੇਰਾ ਨੈਕਸਟ ਕੁਐਸਚਨ ਇਹ ਹੈ ਜੀ ਵੀ ਕਈ ਵਾਰ ਕੀ ਹੈ, ਬੱਚਾ bcom ਉਸ ਦਾ ਡ੍ਰੀਮ ਹੈ ਵੀ ਮੈਂ commerce ਦੇ ਫੀਲਡ ਵਿੱਚ ਜਾਵਾਂ ਅੱਗੇ ਜਾ ਕੇ ਆਫਟਰ ਪਲੱਸ ਟੂ, ਠੀਕ ਹੈ, commerce ਦੇ ਫੀਲਡ ਵਿੱਚ ਚਲਿਆ ਜਾਵਾਂ, ਬੱਚੇ ਦਾ ਡ੍ਰੀਮ ਹੈ। ਲੇਕਿਨ ਕੁਝ ਪਰਿਵਾਰ ਦੇ ਵਿੱਚ ਕੀ ਹੈ, ਇਕਨੋਮਿਕਲੀ ਲਾਸ ਹੁੰਦਾ ਵੀ ਕੰਡੀਸ਼ਨ ਠੀਕ ਨਹੀਂ ਹੁੰਦੀ ਉਹਨਾਂ ਦੀ, ਆਰਥਿਕ ਵਿਵਸਥਾ ਥੋੜੀ ਜਿਹੀ ਕਮਜ਼ੋਰ ਹੁੰਦੀ ਹੈ। ਮਾਤਾ ਪਿਤਾ ਵੀ ਚਾਹੁੰਦੇ ਆ ਸਾਡਾ ਬੱਚਾ ਅੱਗੇ ਜਾਵੇ, ਬੈਂਕਿੰਗ ਸੈਕਟਰ ਵਿੱਚ ਜਾਵੇ, ਅੱਗੇ commerce ਦੇ ਫੀਲਡ ਵਿੱਚ ਅੱਛਾ ਆਪਣਾ ਕਰੀਅਰ ਬਣਾਵੇ, ਤਾਂ ਉਹਨਾਂ ਨੂੰ ਇਕਨੋਮਿਕਲੀ ਥੋੜੀ ਜਿਹੀ ਪ੍ਰੋਬਲਮ ਹੁੰਦੀ ਹੈ ਕਿ ਅ, ਕਿਉਂਕਿ ਇਸ ਦੀ ਅੱਗੇ ਕੋਚਿੰਗ ਵੀ ਲੈਣਾ ਪੈਂਦੀ ਹੈ ਕਿ ਟਿਊਸ਼ਨਾਂ ਲੈਣੀ ਪੈਂਦੀਆਂ ਥੋੜਾ ਜਿਹਾ, ਜਿਹੜਾ ਸਾਇੰਸ ਹੋ ਗਿਆ, commerce ਹੋ ਗਿਆ, ਇਹਨਾਂ ਦੀ ਥੋੜੀ ਜਿਹੀ ਅੱਜ ਦੇ ਟਾਈਮ ਵਿੱਚ ਨਾ ਇਹ ਕੋਚਿੰਗ ਵੀ ਮਹਿੰਗੀ ਹੋ ਗਈ ਹੈ। ਇਸ ਬਾਰੇ ਉਹਨਾਂ ਦੇ ਬੱਚਿਆਂ ਦੇ ਪੇਰੈਂਟਸ ਹੈ, ਉਹਨਾਂ ਨੂੰ ਕੀ ਸੁਝਾਅ ਦਵੋਗੇ ਜੀ ਤੁਸੀਂ?
ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ, ਅੱਜ ਤੋਂ ਦਸ ਸਾਲ ਪਹਿਲਾਂ ਟਿਊਸ਼ਨ ਦਾ ਰਿਵਾਜ ਜ਼ਿਆਦਾ ਪੈ ਗਿਆ ਸੀ। ਉਹ ਪਹਿਲਾਂ ਜਦੋਂ ਐਨੂਅਲ ਸਿਸਟਮ ਹੁੰਦਾ ਸੀ, ਸਿਲੇਬਸ ਬਹੁਤ ਜ਼ਿਆਦਾ ਹੁੰਦਾ ਸੀ ਤੇ ਬੱਚਾ ਕਲਾਸ college ਅਟੈਂਡ ਕਰਦਾ ਨਹੀਂ ਸੀ ਤੇ ਉਹ ਟਿਊਸ਼ਨਾਂ ਦੇ ਜਦੋਂ ਵੀ ਆਪਣੀ ਕਨਵੀਨੀਅੰਸ ਹੁੰਦੀ ਸੀ, ਉਸ ਹਿਸਾਬ ਨਾਲ ਮਤਲਬ ਪੜ੍ਹ ਜਾਂਦਾ ਸੀ। ਹੁਣ ਉਹ ਗੱਲ ਨਹੀਂ ਹੈਗਾ, ਸਮੈਸਟਰ ਸਿਸਟਮ ਹੈ। ਸਮੈਸਟਰ ਸਿਸਟਮ ਵਿੱਚ ਥੋੜਾ ਜਿਹਾ ਸਿਲੇਬਸ ਹੁੰਦਾ ਹੈ। ਮੈਂ ਪੇਰੈਂਟਸ ਨੂੰ ਇਹ ਅਗਾਹ ਕਰਨਾ ਚਾਹੁੰਦਾ, ਕਿਸੇ ਬੱਚੇ ਨੂੰ commerce ਦੇ ਵਿੱਚ ਕੋਈ ਟਿਊਸ਼ਨ ਦੀ ਲੋੜ ਨਹੀਂ ਹੈ, ਜੇ ਬੱਚਾ ਥੋੜਾ ਜਿਹਾ college ਦੇ ਵਿੱਚ ਰੈਗੂਲਰ ਆਪਣੇ ਟੀਚਰ ਨਾਲ ਇਨ ਟੱਚ ਰਹਿੰਦਾ ਹੈ।
ਠੀਕ ਹੈ।
ਜੇ ਟੀਚਰ ਉਹਨਾਂ ਨੂੰ ਥੋੜਾ ਜਿਹਾ ਗਾਈਡ ਵੀ ਕਰ ਦੇਵੇ ਤਾਂ ਇੰਨਾ ਹੀ ਸਫੀਸ਼ੀਐਂਟ ਹੁੰਦਾ ਹੈ ਬਸ। ਤੇ ਮੇਰੇ ਹਿਸਾਬ ਨਾਲ ਜੇ ਅਸੀਂ ਹੁਣ ਇੱਥੇ ਜੀਐਨ girls college ਵਿੱਚ ਕੋਈ ਐਡਮਿਸ਼ਨ ਦਿੰਦੇ ਆ ਤਾਂ ਅਸੀਂ ਕਹਿੰਦੇ ਆ ਰੈਸਟ ਅਸ਼ੋਰ ਵੀ ਜਿਹੜੀ ਤੁਹਾਡੀ ਪ੍ਰੋਬਲਮਸ ਹੈ, ਤੁਸੀਂ ਕੋਈ ਤੁਹਾਡੇ ਪਾਰਟਿਕੂਲਰ ਸਬਜੈਕਟ ਵਿੱਚ ਵੀਕਨੈਸ ਹੈ, ਅਸੀਂ ਭਾਵੇਂ ਐਡੀਸ਼ਨਲ ਤੁਹਾਨੂੰ ਬਿਠਾ ਕੇ ਪੜ੍ਹਾ ਦਾਂਗੇ, ਬਟ ਤੁਹਾਨੂੰ ਟਿਊਸ਼ਨ ਵਰਕ ਤੇ ਜਾਣ ਦੀ, ਟਿਊਸ਼ਨ ਤੇ ਜਾਣ ਦੀ ਲੋੜ ਨਹੀਂ ਹੈ। ਔਰ ਵੈਸੇ ਵੀ ਮੈਂ ਤੁਹਾਨੂੰ ਦੱਸਾਂ, ਹੁਣ ਬਹੁਤ ਰਿਵਾਜ ਘਟ ਗਿਆ। ਬੱਚੇ ਐਵੇਂ ਹੀ ਫੁਕਰਾਪੰਤੀ ਵਿੱਚ ਵੀ ਹਾਂ ਚੱਲ ਵੀ ਅਸੀਂ ਜਾ ਜਾਂਦੇ ਹਾਂ ਟਿਊਸ਼ਨ, ਅਸੀਂ ਪੜ੍ਹਦੇ ਹਾਂ। ਕਿਸੇ ਦਸ ਸਾਲ ਪਹਿਲਾਂ ਤਾਂ ਇਹ ਹੁੰਦਾ ਸੀ ਵੀ ਕੋਈ ਟਿਊਸ਼ਨ ਨਹੀਂ ਪੜ੍ਹ ਰਿਹਾ, ਅੱਛਾ ਇਹ ਤਾਂ ਯਾਰ ਬੜਾ ਮਤਲਬ ਕਿ ਜੋ ਹੈ ਇਕਨੋਮਿਕਲੀ ਪੂਅਰ ਹੈ ਜਿਹੜਾ ਟਿਊਸ਼ਨ ਨਹੀਂ ਪੜ੍ਹ ਰਿਹਾ। ਹੁਣ ਉਹ ਗੱਲ ਨਹੀਂ ਹੈਗੀ ਨਾ। ਹੁਣ ਬੱਚੇ ਇੰਟਰਸਟ, ਉਹਨਾਂ ਨੂੰ ਬੱਚਿਆਂ ਨੂੰ ਵੀ ਪਤਾ ਹੈ ਕਿ ਜਿਹੜਾ ਸਮੈਸਟਰ ਸਿਸਟਮ ਹੈ, ਥੋੜਾ ਜਿਹਾ ਸਿਲੇਬਸ ਹੈ, ਅਸੀਂ ਬੜੇ ਆਰਾਮ ਨਾਲ ਉਹਨੂੰ ਕਵਰ ਕਰ ਸਕਦੇ ਹਾਂ ਆਪਾਂ college ਦੀ ਪੜ੍ਹਾਈ ਦੇ ਨਾਲ ਨਾਲ। ਬਸ ਉਹਨੂੰ ਕੋਈ ਲੋੜ ਨਹੀਂ ਹੈ ਟਿਊਸ਼ਨ ਦੀ, rest assured this thing.
ਠੀਕ ਹੈ। ਸੋ ਅੱਜ thank you so much sir, ਤੁਸੀਂ ਸਾਡੇ ਵਿਦਿਆਰਥੀਆਂ ਨੂੰ ਬਹੁਤ ਵਧੀਆ bcom ਦੇ ਕੋਰਸ ਦੇ ਬਾਰੇ ਦੱਸਿਆ ਤੇ bcom ਕਰਨ ਤੋਂ ਬਾਅਦ ਕਿਹੜੀ ਕਿਹੜੀ ਫੀਲਡ ਵਿੱਚ ਜਾ ਸਕਦਾ ਹੈ, ਕਿਹੜੀਆਂ ਕਿਹੜੀਆਂ ਜੌਬ ਓਪਰਚੁਨਿਟੀ ਪ੍ਰਾਪਤ ਕਰ ਸਕਦਾ ਹੈ। ਤਾਂ ਪਿਆਰੇ ਵਿਦਿਆਰਥੀਓ, ਅੱਜ ਪ੍ਰੋਫੈਸਰ ਸ਼ਰਵਨ ਕੁਮਾਰ ਮਦਾਨ ਜੀ ਨੇ, ਜੋ Director Academic of G N Girls College ਨੇ, ਇਹਨਾਂ ਨੂੰ ਸਾਨੂੰ ਸਾਨੂੰ ਵਿਸਤਾਰਪੂਰਵਕ ਬੀ bcom ਦੇ ਕੋਰਸ ਦੇ ਬਾਰੇ ਤੇ ਵੱਖ-ਵੱਖ ਅਲੱਗ ਸਟਰੀਮ ਬਾਰੇ ਸਾਨੂੰ ਦੱਸਿਆ। ਮੈਂ ਅ, ਮੈਨੂੰ ਲੱਗਦਾ ਕਲੀਅਰ ਹੋ ਗਿਆ ਹੋਊਗਾ। ਬਹੁਤ ਸਾਰੇ ਵਿਦਿਆਰਥੀਆਂ ਦੇ ਕੁਝ ਡਾਊਟਸ ਹੈਗੇ ਸੀ bcom ਦੇ ਕੋਰਸ ਬਾਰੇ, ਉਹ ਕਲੀਅਰ ਹੋ ਗਏ ਹੋਣੇ। ਸੋ ਪਿਆਰੇ ਵਿਦਿਆਰਥੀਓ, ਜੇਕਰ ਤੁਸੀਂ ਹੋਰ ਇਸ ਬਾਰੇ ਵਿਸਤਾਰਪੂਰਵਕ ਜਾਣਕਾਰੀ ਹਾਸਲ ਕਰਨਾ ਚਾਹੁੰਦੇ ਹੋ ਤਾਂ ਸਾਡੇ ਡਾਇਰੈਕਟਰ ਸਾਹਿਬ ਨੂੰ, ਪ੍ਰੋਫੈਸਰ ਸਾਹਿਬ ਨੂੰ ਤੁਸੀਂ GN girls college ਵਿੱਚ ਆ ਕੇ ਮਿਲ ਕੇ ਇਹਨਾਂ ਨਾਲ ਗੱਲਬਾਤ ਕਰ ਸਕਦੇ ਆ, ਹੋਰ ਨੌਲੇਜ ਲੈ ਸਕਦੇ ਆ, ਠੀਕ ਹੈ? ਕਿਉਂਕਿ ਸਰ ਦਾ ਮ, ਜਿਵੇਂ ਸਰ ਨੇ ਦੱਸਿਆ ਹੀ ਹੈ ਵੀ ਮੋਦੀ college ਦੇ ਵਿੱਚ ਇਹਨਾਂ ਨੇ ਐਜ ਏ ਪ੍ਰੋਫੈਸਰ ਕਾਫੀ ਲੰਬਾ ਟਾਈਮ ਕੰਮ ਕੀਤਾ ਹੈਗਾ, ਠੀਕ ਹੈ? ਉੱਥੇ ਬੱਚਿਆਂ ਨੂੰ ਆਪਣੀਆਂ ਸੇਵਾਵਾਂ ਦਿੱਤੀਆਂ ਹੈਗੀਆਂ ਵੀ ਤੁਸੀਂ ਵੀ ਆ ਕੇ ਇਸ ਇਹਨਾਂ ਸੇਵਾਵਾਂ ਦਾ ਅ, ਲਾਹਾ ਲੈ ਸਕਦੇ ਆ, ਠੀਕ ਹੈ? ਤਾਂ ਪਿਆਰੇ ਵਿਦਿਆਰਥੀਓ, ਮੈਂ ਇਹ ਵੀ ਦੱਸਣਾ ਚਾਹੂੰਗਾ, ਜੇਕਰ ਤੁਸੀਂ ਸਾਨੂੰ ਫੋਨ ਕਾਲ ਵੀ ਕਰਨਾ ਚਾਹੁੰਦੇ ਹੋ ਤਾਂ ਸਾਡਾ ਫੋਨ ਨੰਬਰ ਹੈਗਾ ਅਠਾਨਵੇਂ ਸੱਤ ਦੋ ਤਿੰਨ ਅਠਾਨਵੇਂ ਇੱਕ ਇੱਕ ਇੱਕ, ਤਾਂ ਤੁਸੀਂ ਸਾਨੂੰ ਇਸ ਨੰਬਰ ਤੇ ਵੀ ਕੰਟੈਕਟ ਕਰ ਲੈਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਸਿਰਫ ਇੰਨਾ ਸੀ। Thank you so much, thank you.